Satnam ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ Waheguru ji ਕੀ ਫਤਿਹ ਹੈ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਸਵੈਈਏ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ। ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਟ ਭੂਲ ਨ ਮਾਨੈ। ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨਹਿ ਏਕ ਪਛਾਨੈ। ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹੇ ਨ ਖਾਲਸ ਜਾਣੈ। ਸਤ ਸਦੈਵ ਸਰੂਪ ਸਤ ਬ੍ਰਤ, ਆਦਿ ਅਨਾਦਿ ਅਗਾਧਿ ਅਜੈ। ਦਾਨ ਦਇਆ ਦਮ ਸੰਜਮ ਨੇਮ, ਜਤ ਬ੍ਰਤ ਸੀਲ ਸੋ ਬ੍ਰਿਤ ਅਬੈ। ਆਦਿ ਅਨੀਲ ਅਨਾਦ ਅਨਾਹਦ, ਆਪ ਅਦੁਏਖ ਅਭੇਖ ਅਪੈ। ਰੂਪ ਅਰੂਪ ਅਰੇਖ ਜਰਾਰਦਨ, ਦੀਨ ਦਿਆਲ ਕਿਰਪਾਲ ਭਏ ਹੈ। ਆਦਿ ਅਦਵੈਖ ਅਭੇਖ ਮਹਾਪ੍ਰਭ, ਸਤ ਸਰੂਪ ਸੋ ਜੋਤ ਪ੍ਰਕਾਸ਼ੀ। ਪੂਰ ਰਹਿਓ ਸਭ ਹੀ ਘਟ ਕੈ ਪਟ, ਤਤ ਸਮਾਦ ਸੁਭਾਵ ਪਰਨਾਸੀ। ਆਦਿ ਜੁਗਾਦ ਜਗਾਦ ਤੁਹੀ ਪ੍ਰਭ, ਫੈਲ ਰਹਿਓ ਸਭ ਅੰਤਰ ਬਾਸੀ। ਦੀਨ ਦਿਆਲ ਕਿਰਪਾਲ ਕਿਰਪਾ ਕਰ, ਆਦ ਅਜੋਨ ਅਜੈ ਅਬਿਨਾਸੀ। ਆਦਿ ਅਭੇਖ ਅਛੇਦ ਸਦਾ ਪ੍ਰਭ, ਵੇਦ ਕਤੇਬਨ ਭੇਦ ਨ ਪਾਇਓ। ਦੀਨ ਦਿਆਲ ਕਿਰਪਾਲ ਕਿਰਪਾ ਨਿਧ, ਸਤ ਸਦੈਵ ਸਭੈ ਘਟ ਛਾਇਓ। ਸੇਸ ਸੁਰੇਸ ਗਣੇਸ਼ ਮਹੇਸ਼ਰ, ਗਾਹੇ ਫਿਰੈ ਸਰੋਤ ਥਾਹ ਨ ਆਇਓ। ਰੇ ਮਨ ਮੂੜ ਅਗੂੜ ਇਸੋ ਪ੍ਰਭ, ਤੈ ਕਿਹ ਕਾਜ ਕਹੋ ਬਿਸਰਾਇਓ। ਅਚੁਤ ਆਦ ਅਨੀਲ ਅਨਾਹਦ, ਸਤ ਸਰੂਪ ਸਦੈਵ ਬਖਾਨੇ। ਆਦ ਅਜੋਨ ਅਜਾਏ ਜਰਾ ਬਿਨ, ਪਰਮ ਪੁਨੀਤ ਪਰਮ ਪਰਮਾਨੇ।
ਸਿੱਧ ਸੁਯੰ ਭੂ ਪ੍ਰਸਿੱਧ ਸਭੈ ਜਗ, ਏਕ ਹੀ ਠੌਰ ਅਨੇਕ ਬਖਾਨੇ। ਰੇ ਮਨ ਰੰਕ ਕਲੰਕ ਬਿਨਾ ਹਰ, ਤੈ ਕਿਹ ਕਾਰਨ ਤੇ ਨਾ ਪਹਿਚਾਨੇ। ਅਛਰ ਆਦਿ ਅਨੀਲ ਅਨਾਹਦ, ਸਤ ਸਦੈਵ ਤੁਹੀ ਕਰਤਾਰਾ। ਜੀਵ ਜਿਤੇ ਜਲ ਮੈਂ ਥਲ ਮੈਂ, ਸਭ ਕੈ ਸਦ ਪੇਟ ਕੋ ਪੋਖਨ ਹਾਰਾ। ਵੇਦ ਪੁਰਾਨ ਕੁਰਾਨ ਦੁਹੂ ਮੇਲ, ਭਾਂਤ ਅਨੇਕ ਵਿਚਾਰ ਵਿਚਾਰਾ। ਔਰ ਜਹਾਨ ਨਿਧਾਨ ਕਛੂ ਨਹਿ, ਏਸ ਬਹਾਨ ਤੁਹੀ ਸਿਰਦਾਰਾ। ਆਦਿ ਅਗਾਧ ਅਛੇਦ ਅਭੇਦ, ਅਲੇਖ ਅਜੇ ਅਨਾਹਦ ਜਾਨਾ। ਭੂਤ ਭਵਿਖ ਭਵਾਨ ਤੁਹੀ, ਸਭਹੂ ਸਭ ਠੌਰਨ ਮੋ ਮਨ ਮਾਨਾ। ਦੇਵ ਅਦੇਵ ਮਣੀ ਧਰ ਨਾਰਦ, ਸਾਰਦ ਸਤ ਸਦੈਵ ਪਛਾਨਾ। ਦੀਨ ਦਿਆਲ ਕਿਰਪਾ ਨਿਧ ਕੋ, ਕਛ ਭੇਦ ਪੁਰਾਨ ਕੁਰਾਨ ਨਾ ਜਾਣਾ। ਸਤ ਸਦੈਵ ਸਰੂਪ ਸਤ ਬ੍ਰਤ, ਵੇਦ ਕਤੇਬ ਤੁਹੀ ਉਪਜਾਇਓ। ਦੇਵ ਅਦੇਵਨ ਦੇਵ ਮਹੀ ਧਾਰੈ, ਭੂਤ ਭਵਾਨ ਵਹੀ ਠਹਿਰਾਇਓ। ਆਦਿ ਜੁਗਾਦਿ ਅਨੀਲ ਅਨਾਹਦ, ਲੋਕ ਅਲੋਕ ਬਿਲੋਕ ਨ ਪਾਇਓ। ਰੇ ਮਨ ਮੂੜ ਅਗੂੜ ਏਸੋ ਪ੍ਰਭ, ਤੋਹੇ ਕਹੋ ਕਿਹ ਆਨ ਸੁਨਾਇਓ। ਦੇਵ ਅਦੇਵ ਮਹੀ ਧਰ ਨਾਗਨ, ਸਿੱਧ ਪ੍ਰਸਿੱਧ ਵੱਡੋ ਤਪ ਕੀਨੋ। ਵੇਦ ਪੁਰਾਨ ਕੁਰਾਨ ਸਭੈ, ਗੁਣ ਗਾਏ ਥਕੇ ਪੈ ਤੋ ਜਾਏ ਨ ਚੀਨੋ। ਭੂਮਿ ਆਕਾਸ ਪਤਾਰ ਦਿਸਾ ਬੇਦਿਸਾ, ਜਿਹ ਸੋ ਸਭ ਕੇ ਚਿਤ ਚੀਨੋ। ਪੂਰ ਰਹੀ ਮਹਿਮੋ ਮਹਿਮਾ, ਮਨ ਮੈਂ ਤੇ ਆਨ ਮੁਝੈ ਕਹਿ ਦੀਨੋ। ਵੇਦ ਕਤੇਬ ਨ ਭੇਦ ਲਹਿਓ ਤੇਹ, ਸਿੱਧ ਸਮਾਦ ਸਭੈ ਕਰਹਾਰੇ। ਸਿਮਰਿਤ ਸਾਸਤਰ ਵੇਦ ਸਭੈ, ਬਹੁ ਭਾਂਤ ਪੁਰਾਨ ਵਿਚਾਰ ਵਿਚਾਰੇ। ਆਦਿ ਅਨਾਦ ਅਗਾਧ ਕਥਾ, ਧਰੂ ਸੇ ਪ੍ਰਹਿਲਾਦ ਅਜਾਮਲ ਤਾਰੇ। ਨਾਮ ਉਚਾਰ ਤਰੀ ਗਨਕਾ, ਸੋਈ ਨਾਮ ਆਧਾਰ ਵਿਚਾਰ ਹਮਾਰੇ। ਆਦਿ ਅਨਾਦਿ ਅਗਾਧ ਸਦਾ ਪ੍ਰਭ, ਸਿੱਧ ਸਰੂਪ ਸਭੋ ਪਹਿਚਾਨਿਓ। ਗੰਧਰਵ ਜਛ ਮਹੀ ਧਰ ਨਾਗਨ, ਭੂਮਿ ਆਕਾਸ ਚਹੂੰ ਚੱਕ ਜਾਣਿਓ।
ਲੋਕ ਅਲੋਕ ਦਿਸਾ ਬੇਦਿਸਾ, ਅਰ ਦੇਵ ਅਦੇਵ ਦੁਹੂ ਪ੍ਰਭ ਮਾਨਿਓ। ਚਿਤ ਅਗਿਆਨ ਸੁਜਾਨ ਸੋਯੰ ਭਵ, ਕੌਣ ਕੀ ਕਾਨ ਨਿਦਾਨ ਭੁਲਾਨਿਓ। ਕਾਹੂ ਲੈ ਠੋਕ ਬੱਧੇ ਉਰ ਠਾਕੁਰ, ਕਾਹੂ ਮਹੇਸ਼ ਕੋ ਏਸ ਬਖਾਨਿਓ। ਕਾਹੂ ਕਹਿਓ ਹਰ ਮੰਦਰ ਮੈਂ ਹਰ, ਕਾਹੂ ਮਸੀਤ ਕੈ ਬੀਚ ਪਰਮਾਨਿਓ। ਕਾਹੂ ਨੇ ਰਾਮ ਕਹਿਓ ਕ੍ਰਿਸ਼ਨਾ ਕਹੋ, ਕਾਹੂ ਮਨੈ ਅਵਤਾਰਨ ਮਾਨਿਓ। ਫੋਕਟ ਧਰਮ ਵਿਸਾਰ ਸਭੈ, ਕਰਤਾਰ ਹੀ ਕਉ ਕਰਤਾ ਜੀਅ ਜਾਣਿਓ। ਜੋ ਕਹੋ ਰਾਮ ਅਜੋਨ ਅਜੈ ਆਤ, ਕਾਹੇ ਕਉ ਕੌਸਲ ਕੁਖ ਜਯੋ ਜੂ। ਕਾਲੂ ਕਾਨ ਕਹੈ ਜਿਹ ਕਉ, ਕਿਹ ਕਾਰਣ ਕਾਲ ਤੇ ਦੀਨ ਭਇਓ ਜੂ। ਸਤ ਸਰੂਪ ਬੇਬੈਰ ਕਹਾਏ ਸੋ, ਕਿਉ ਪਥ ਕੋ ਰਥ ਹਾਂਕ ਧਇਓ ਜੂ। ਤਾਹੀ ਕੋ ਮਾਨ ਪ੍ਰਭੂ ਕਰ ਕੈ, ਜਿਹ ਕੋ ਕੋ ਭੇਦ ਨਾ ਲੇ ਨਾ ਲਇਓ ਜੂ। ਕਿਉ ਕਹੋ ਕ੍ਰਿਸ਼ਨ ਕਿਰਪਾ ਨਿਧ ਹੈ, ਕਿ ਕਾਜ ਤੇ ਬੰਧਕ ਬਾਣ ਲਗਾਇਓ। ਔਰ ਕੁਲੀਨ ਉਧਾਰਤ ਜੋ, ਕਿਹ ਤੇ ਆਪਣੋ ਕੁਲ ਨਾਸ ਕਰਾਇਓ। ਆਦ ਅਜੋਨ ਕਹਾਏ ਕਹੋ, ਕਿਮ ਦੇਵਕ ਕੇ ਜਠਰੰਤਰ ਆਇਓ। ਤਾਤ ਨ ਮਾਤ ਕਹੈ ਜਿਹ ਕੋ, ਤੇ ਕਿਉ ਬਸੁਦੇਵ ਬਾਪ ਕਹਾਇਓ। ਕਾਹੇ ਕਉ ਏਸ ਮਹੇਸਹਿ ਭਾਖਤ, ਕਾਹੇ ਦਜੇਸ ਕੋ ਏਸ ਬਖਾਨਿਓ। ਐ ਨਾ ਰਘੁ ਏਸ ਜਦੁ ਏਸ ਰਮਾ ਪਤ, ਤੈ ਜਿਨ ਕੋ ਬਿਸਵਨਾਥ ਪਛਾਨਿਓ। ਏਕ ਕਉ ਛਾੜ ਅਨੇਕ ਭਜੈ, ਸੁਖਦੇਵ ਪਰਾਸਰ ਬਿਆਸ ਚੁਠਾਨਿਓ। ਫੋਕਟ ਧਰਮ ਸੱਜੇ ਸਭ ਹੀ, ਹਮ ਏਕੀ ਕਉ ਬਿਦ ਨੇਕ ਪ੍ਰਮਾਨਿਓ। ਕੋ ਦਜੇਸ ਕੋ ਮਾਨਤ ਹੈ, ਅਰ ਕੋ ਮਹੇਸ਼ ਕੋ ਏਸ ਬਤੈ। ਕੋ ਕਹੈ ਬਿਸਨੋ ਬਿਸਨਾਇਕ, ਜਾਹੇ ਭਜੇ ਅਗ ਓਗ ਕਟੈ। 12,000 ਵਿਚਾਰ ਅਰੇ ਜੜ, ਅੰਤ ਸਮੈ ਸਭ ਹੀ ਤਜ ਜੈ। ਤਾਹੀ ਕੋ ਧਿਆਨ ਪ੍ਰਮਾਨ ਹੀਏ, ਜੋ ਥੇ ਅਬ ਹੈ ਅਰ ਆਗੈ ਹੋਐ। ਕੋਟਕ ਇੰਦਰ ਕਰੇ ਜੇ ਕੇ, ਕਈ ਕੋਟ ਉਪਿੰਦਰ ਬਨਾਏ ਖਪਾਇਓ। ਦਾਨਵ ਦੇਵ ਫਨਿੰਦਰ ਧਰਾ ਧਰ, ਪਛ ਪਸੂ ਨਹਿ ਜਾਤ ਗਨਾਇਓ। ਆਜ ਲਗੇ ਤਪ ਸਾਧਤੈ, ਸਿਵ ਬ੍ਰਹਮਾ ਕਛ ਪਾਰ ਨ ਪਾਇਓ। ਵੇਦ ਕਤੇਬ ਨ ਭੇਦ ਲਹਿਓ ਜਿਹਾ, ਸੋ Guru ਗੁਰ ਮੋਹਿ ਬਤਾਇਓ।
ਧਿਆਨ ਲਗਾਏ ਠਗਿਓ ਸਭ ਲੋਗਨ, ਸੀਸ ਜਟਾ ਨਖ ਹਾਥ ਬਢਾਏ। ਲਾਏ ਵਿਭੂਤ ਫਿਰਿਓ ਮੁਖ ਊਪਰ, ਦੇਵ ਅਦੇਵ ਸਭੈ ਡਹਕਾਏ। ਲੋਭ ਕੇ ਲਾਗੈ ਫਿਰਿਓ ਘਰ ਹੀ ਘਰ, ਜੋਗ ਕੇ ਨਿਆਸ ਸਭੈ ਬਿਸਰਾਏ। ਲਾਜ ਗਈ ਕਛ ਕਾਜ ਸਰਿਓ ਨ ਹੈ, ਪ੍ਰੇਮ ਬਿਨਾ ਪ੍ਰਭ ਪਾਨ ਨ ਆਏ। ਕਾਹੇ ਕੋ ਡਿੰਬ ਕਰੈ ਮਨ ਮੂਰਖ, ਡਿੰਬ ਕਰੈ ਆਪਣੀ ਪਤ ਖੁਐ। ਕਾਹੇ ਕੋ ਲੋਗ ਠੱਗੇ ਠਗ ਲੋਗਨ, ਲੋਗ ਗਇਓ ਪਰ ਲੋਗ ਗਵੈ। ਦੀਨ ਦਿਆਲ ਕੀ ਠੌਰ ਜਾ, ਤੇ ਠੌਰ ਬਿਖੈ ਤੋਇ ਠੌਰ ਨ ਆਇ। ਚੇਤ ਰੇ ਚੇਤ ਅਚੇਤ ਮਹਾ ਜੜ, ਭੇਖ ਕੇ ਕੀਨੇ ਲੇਖ ਨ ਪੈ। ਕਾਹੇ ਕੋ ਪੂਜਤ ਪਾਹਨ ਕਾ, ਕਛ ਪਾਹਨ ਮੈਂ ਪਰਮੇਸ਼ਰ ਨਾਹੀ। ਤਾਹੀ ਕੋ ਪੂਜ ਪ੍ਰਭੂ ਕਰ ਕੈ, ਜਿਹ ਪੂਜਤ ਹੀ ਅਗ ਓਗ ਮਿਟਾਹੀ। ਆਦ ਬਿਆਦ ਕੇ ਬੰਧਨ ਜੇਤਕ, ਨਾਮ ਕੇ ਲੇਤ ਸਭੈ ਛੁਟ ਜਾਹੀ। ਤਾਹੀ ਕੋ ਧਿਆਨ ਪ੍ਰਮਾਨ ਸਦਾ, ਇਨ ਫੋਕਟ ਧਰਮ ਕਰੇ ਫਲ ਨਾਹੀ। ਫੋਕਟ ਧਰਮ ਭਇਓ ਫਲਹੀਨ, ਜੋ ਪੂਜ ਸਿਲਾ ਜੁਗ ਕੋਟ ਗਵਾਈ। ਸਿੱਧ ਕਾ ਸਿਲ ਕੇ ਪਰਸੇ, ਬਲ ਬ੍ਰਿਧ ਘਟੀ ਨਵ ਨਿਧ ਨ ਪਾਈ। ਆਜ ਹੀ ਆਜ ਸਮੋ ਜੋ ਬਿਤਿਓ, ਨਹਿ ਕਾਜ ਸਰਿਓ ਕਛ ਲਾਜ ਨ ਆਈ। ਸ੍ਰੀ ਭਗਵੰਤ ਭਜਿਓ ਨਾ ਅਰੇ ਜੜ, ਐਸੇ ਹੀ ਐਸ ਸੋ ਬੈਸ ਗਵਾਈ। ਜੋ ਜੋਗ ਤੈ ਕਰੈ ਤਪਸਾ, ਗਜ ਤੋਇ ਪ੍ਰਸੰਨ ਨ ਪਾਹਨ ਕੈ। ਹਾਥ ਉਠਾਏ ਭਲੀ ਬਿਦ ਸੋ ਜੜ, ਤੋਹਿ ਕਛੂ ਬਰਦਾਨ ਨ ਦੈ। ਕੌਣ ਭਰੋਸ ਭਇਆ ਇਹ ਕੋ, ਕਹੁ ਭੀਰ ਪਰੀ ਨਹਿ ਆਨ ਬਚੈ। ਜਾਨ ਰੇ ਜਾਨ ਅਜਾਨ ਹਠੀ, ਏ ਫੋਕਟ ਧਰਮ ਸੁਭਰਮ ਗਵੈ। ਜਾਲ ਬੱਧੇ ਸਭ ਹੀ ਮ੍ਰਿਤ ਕੇ, ਕੋਊ ਰਾਮ ਰਸੂਲ ਨ ਬਾਚਨ ਪਾਏ। ਦਾਨਵ ਦੇਵ ਫਨਿੰਦ ਧਰਾ ਧਰ, ਭੂਤ ਭਵੇਖ ਉਪਾਏ ਮਿਟਾਏ। ਅੰਤ ਮਰੈ ਪਛਤਾਏ ਪ੍ਰਿਥੀ ਪਾਰ, ਜੇ ਜਗ ਮੈਂ ਅਵਤਾਰ ਕਹਾਏ। ਰੇ ਮਨ ਲੈ ਲਿ ਅਕੇਲੀ ਕਾਲ ਕੇ, ਲਾਗਤ ਕਾਹੇ ਨ ਪਾਏ ਨ ਧਾਏ।
ਕਾਲ ਹੀ ਪਾਏ ਭਇਓ ਬ੍ਰਹਮਾ, ਗਹਿ ਦੰਡ ਕਮੰਡਲ ਭੂਮ ਪਰਮਾਨਿਓ। ਕਾਲ ਹੀ ਪਾਏ ਸਦਾ ਸਿਵ ਜੂ, ਸਭ ਦੇਸ ਬਦੇਸ ਭਇਆ ਹਮ ਜਾਣਿਓ। ਕਾਲ ਹੀ ਪਾਏ ਭਇਓ ਮਿਟ ਗਇਓ ਜਗ, ਜਾਹੀ ਤੇ ਤਾਏ ਸਭੋ ਪਹਿਚਾਨਿਓ। ਵੇਦ ਕਤੇਬ ਕੇ ਭੇਦ ਸਭੈ ਤਾਜ, ਕੇਵਲ ਕਾਲ ਕਿਰਪਾ ਨਿਧ ਮਾਨਿਓ। ਕਾਲ ਗਇਓ ਇਨ ਕਾਮਨ ਸਿਓ ਜੜ, ਕਾਲ ਕਿਰਪਾਲ ਹੀਐ ਨਾ ਚਿਤਾਰਿਓ। ਲਾਜ ਕੋ ਛਾੜ ਨਿਰਲਾਜ ਅਰੇ, ਤਜ ਕਾਜ ਅਕਾਜ ਕੋ ਕਾਜ ਸਵਾਰਿਓ। ਬਾਜ ਬਨੇ ਗਜਰਾਜ ਬਡੇ, ਖਰ ਕੋ ਚੜਬੋ ਚਿਤ ਬੀਚ ਵਿਚਾਰਿਓ। ਸ੍ਰੀ ਭਗਵੰਤ ਭਜਿਓ ਨਾ ਅਰੇ ਜੜ, ਲਾਜ ਹੀ ਲਾਜ ਤੈ ਕਾਜ ਬਿਗਾਰਿਓ। ਵੇਦ ਕਤੇਬ ਪੜੇ ਬਹੁਤੇ ਦਿਨ, ਭੇਦ ਕਛੂ ਤਿਨ ਕੋ ਨ ਪਾਇਓ। ਪੂਜਤ ਠੌਰ ਅਨੇਕ ਫਿਰਿਓ, ਪਰ ਏਕ ਕਬੈ ਹੀ ਮੈਂ ਨਾ ਬਸਾਇਓ। ਪਾਹਨ ਕੋ ਅਸਥਾਲੈ ਕੋ, ਸਿਰ ਨਿਆਏ ਫਿਰਿਓ ਕਛ ਹਾਥ ਨ ਆਇਓ। ਰੇ ਮਨ ਮੂੜ ਅਗੂੜ ਪ੍ਰਭੂ ਤਾਜ, ਆਪਨ ਹੂੜ ਕਹਾ ਉਰ ਜਾਇਓ। ਜੋ ਜੁਗੀ ਆਨ ਕੇ ਜਾਏ ਉਠ ਆਸਰਮ, ਗੋਰਖ ਕੋ ਤੇ ਜਾਪ ਜਪਾਵੈ। ਜਾਏ ਸੰਨਿਆਸਨ ਕੇ ਤੇ ਕਉ ਕਹੈ, ਦਤ ਹੀ ਸਤੈ ਮੰਤਰ ਦ੍ਰਿੜਾਵੈ। ਜੋ ਕੋ ਜਾਏ ਤੁਰਕਨ ਮੈਂ, ਮਹਿ ਦੀਨ ਕੇ ਦੀਨ ਤਿਸੈ ਗਹਿ ਲਿਆਵੈ। ਆਪੈ ਬੀਚ ਗਨੈ ਕਰਤਾ, ਕਰਤਾਰ ਕੋ ਭੇਦ ਨ ਕੋ ਬਤਾਵੈ। ਜੋ ਜੁਗੀ ਆਨ ਕੇ ਜਾਏ ਕਹੈ, ਸਭ ਜੋਗਨ ਕੋ ਗ੍ਰਹਿ ਮਾਲ ਉਠੈ ਦੈ। ਜੋ ਪਰੋ ਭਾਜ ਸੰਨਿਆਸਨ ਦੈ, ਕਹਿ ਦਤ ਕੇ ਨਾਮ ਪੈ ਧਾਮ ਲੁਟੈ ਦੈ। ਜੋ ਕਰ ਕੋ ਮਸੰਦਨ ਸੋ, ਕਹਿ ਸਰਬ ਦਰਬ ਲੈ ਮੋਹਿ ਅਬੈਦੈ। ਲਿਓ ਹੀ ਲਿਓ ਕਹਿ ਸਭ ਕੋ ਨਾਰਾ, ਕੋ ਨਾ ਬ੍ਰਹਮ ਬਤਾਏ ਹਮੈਦੈ। ਜੋ ਕਰ ਸੇਵ ਮਸੰਦਨ ਕੀ, ਕਹਿ ਆਨ ਪ੍ਰਸਾਦ ਸਭੈ ਮੋਹਿ ਦੀਜੈ। ਜੋ ਕਛ ਮਾਲ ਤਵਾਲੈ ਸੋ, ਅਬ ਹੀ ਉਠ ਭੇਟ ਹਮਾਰੀ ਕੀਜੈ। ਮੇਰੋ ਈ ਧਿਆਨ ਧਰੋ ਨਿਸਬਾਸਰ, ਭੂਲ ਕੈ ਔਰ ਕੋ ਨਾਮ ਨ ਲੀਜੈ। ਦੀਨੇ ਕੋ ਨਾਮ ਸੁਨੇ ਭਜ ਰਾਤੈ, ਲੀਨੇ ਬਿਨਾ ਨਹਿ ਨੈਕ ਪ੍ਰਸੀਜੈ।
ਆਂਖਨ ਭੀਤਰ ਤੇਲ ਕੋ ਡਾਰ, ਸੋ ਲੋਗਨ ਨੀਰ ਬਹਾਏ ਦਿਖਾਵੈ। ਜੋ ਧਨਵਾਨ ਲਖੈ ਨਿਜ ਸੇਵਕ, ਤਾਹੀ ਪ੍ਰੋਸ ਪ੍ਰਸਾਦ ਜਿਮਾਵੈ। ਜੋ ਧਨਹੀਨ ਲਖੈ ਤੇ ਦੇਤ ਨਾ, ਮੰਗਨ ਜਾਤ ਮੁਖੋ ਨਾ ਦਿਖਾਵੈ। ਲੂਟਤ ਹੈ ਪਸ ਲੋਗਨ ਕੋ, ਕਬਹੂ ਨਾ ਪਰਮੇਸ਼ਰ ਕੇ ਗੁਣ ਗਾਵੈ। ਆਂਖਨ ਮੀਚ ਰਹਿ ਬਕ ਕੀ ਜੇਮਾ, ਲੋਗਨ ਏਕ ਪ੍ਰਪੰਚ ਦਿਖਾਇਓ। ਨਿਆਤ ਫਿਰਿਓ ਸਿਰ ਬੱਧਕ ਜਿਉ, ਆਸ ਧਿਆਨ ਬਿਲੋਕ ਬਿਡਾਲ ਲਜਾਇਓ। ਲਾਗ ਫਿਰਿਓ ਧਨ ਆਸ ਜਿਤੈ, ਤਿਤ ਲੋਕ ਗਇਓ ਪਰਲੋਕ ਗਵਾਇਓ। ਸ੍ਰੀ ਭਗਵੰਤ ਭਜਿਓ ਨਾ ਅਰੇ ਜਾੜੈ, ਧਾਮ ਕੇ ਕਾਮ ਕਹਾ ਉਰਜਾਇਓ। ਫੋਕਟ ਕਰਮ ਦ੍ਰਿੜਾਤ ਕਾ, ਇਨ ਲੋਗਨ ਕੋ ਕੋਈ ਕਾਮ ਨ ਐ। ਭਾਜਤ ਕਾ ਧਨ ਹੇਤ ਅਰੇ, ਜਮ ਕਿੰਕਰ ਤੇ ਨ ਭਾਜਨ ਪੈ। ਪੁੱਤਰ ਕਲਿੱਤਰ ਨਾ ਮਿੱਤਰ ਸਭੈ, ਊਆ ਸਿੱਖ ਸਖਾ ਕੋ ਸਾਖ ਨਾ ਦੈ। ਚੇਤ ਰੇ ਚੇਤ ਅਚੇਤ ਮਹਾ ਪਾਸਾ, ਅੰਤ ਕੀ ਬਾਰ ਅਕੇਲੋ ਜੈ। ਤੋ ਤਨ ਤਿਆਗਤ ਹੀ ਸੁਨ ਰੇ ਜਾੜੈ, ਪ੍ਰੇਤ ਬਖਾਨ ਤ੍ਰਿਆ ਭਜ ਜੈ। ਪੁੱਤਰ ਕਲੱਤਰ ਸੋ ਮਿੱਤਰ ਸਖਾ, ਇਹ ਬੇਗ ਨਿਕਾਰੋ ਆਇਸ ਦੈ। ਪੌਨ ਭੰਡਾਰ ਧਰਾ ਗੜ ਜੇਤਕ, ਛਾੜਤ ਪ੍ਰਾਨ ਬਿਗਾਨ ਕੈ। ਚੇਤ ਰੇ ਚੇਤ ਅਚੇਤ ਮਹਾ ਪਾਸਾ, ਅੰਤ ਕੀ ਬਾਰ ਅਕੇਲੋ ਜੈ। ਜਿਸ ਕੇ ਗੁਰ ਮਸਤਕ ਹਾਥ ਧਰਿਓ, ਵਹੁ ਜਾਣਤੈ ਸਭ ਕੇ ਘਟ ਕੀ। ਅੰਤਰ ਗਿਆਨ ਪ੍ਰਗਾਸ ਭਇਓ ਹੈ, ਆਸਾ ਮਨਸਾ ਸਭ ਛੁਟਕੀ। ਆਤਮ ਚੀਨ ਪਰਾਤਮ ਚੀਨਿਓ, ਫੋਰ ਦਈ ਭ੍ਰਮ ਕੀ ਮਟਕੀ। ਦੂਖ ਸੂਖ ਸਭ ਤਿਆਗ ਦਇਓ ਹੈ, RAM ਰਸਾਇਨ ਮੇ ਅਟਕੀ। ਆਤਮ ਚੀਨ ਪਰਾਤਮ ਚੀਨਿਓ, ਫੋਰ ਦਈ ਭ੍ਰਮ ਕੀ ਮਟਕੀ।
ਦੁਖ ਸੁਖ ਸਭ ਤਿਆਗ ਦਇਓ ਹੈ, RAM ਰਸਾਇਨ ਮੇ ਅਟਕੀ। Waheguru ji ਕਾ ਖਾਲਸਾ, Waheguru ji ਕੀ ਫਤਿਹ।